ਲੋਕਾਂ ਦੀ ਕੋਈ ਸੁਣਵਾਈ ਨਾ ਹੋਵੇ। ਜਿੱਥੇ ਵੀ ਇਹ ਜਾਣ, ਇਹਨਾਂ ਨੂੰ ਬਿਠਾ ਕੇ ਬਾਹਰ 2-3 ਘੰਟੇ ਇਹਨਾਂ ਦੀ ਵੇਟ ਕਰਾਇਆ ਕਰੋ ਔਰ ਇਹਨਾਂ ਨੂੰ ਬਿਠਾ ਕੇ ਸ਼ਾਮ ਨੂੰ ਵਾਪਸ ਭੇਜ ਦਿਆ ਕਰੋ, ਕਿਉਂਕਿ ਇਹ ਘਰੋਂ ਵਿਹਲੇ ਨੇ, ਜਨਾਨੀਆਂ ਤੋਂ ਵੀ ਛਿੱਤਰ ਖਾਂਦੇ ਨੇ, ਘਰੇ ਵੀ ਛਿੱਤਰ ਖਾਂਦੇ ਨੇ, ਲੋਕਾਂ ਤੋਂ ਵੀ ਛਿੱਤਰ ਖਾਂਦੇ ਨੇ। ਇਹਨਾਂ ਨੇ ਸਾਡੀ ਕੌਮ ਦਾ ਨਾਮ ਬਦਨਾਮ ਕਰ ਰੱਖਿਆ ਹੈ। ਇਸ ਲਈ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹਨਾਂ ਲੋਕਾਂ ਤੋਂ ਪਰਹੇਜ਼ ਕੀਤਾ ਜਾਵੇ। ਇਹ ਫੈਸਲਾ ਲਿਆ ਕੌਮ ਤੋਂ ਕਿ ਇਹ ਲੋਕਾਂ ਦਾ ਅਸੀਂ ਪੂਰਨ ਤੌਰ ਤੇ ਬਾਈਕਾਟ ਕਰ ਰਹੇ ਹਾਂ ਅਸੀਂ ਆਪਣੀ ਬਰਾਦਰੀ ਵੱਲੋਂ, ਕਿਉਂਕਿ ਇਹ ਲੋਕ ਕਦੇ ਕਿਸੇ ਹਿੰਦੂ ਭਾਈਚਾਰੇ ਤੇ ਆਰਟੀਆਈ ਪਾ ਦਿੰਦੇ ਨੇ, ਕਦੇ ਸਿੱਖ ਭਾਈਚਾਰੇ ਤੇ ਆਰਟੀਆਈ ਪਾ ਦਿੰਦੇ ਨੇ। ਇਹ ਲੋਕਾਂ ਨਾਲ ਦੁਸ਼ਮਣੀਆਂ ਪਾ ਰਹੇ ਨੇ, ਨਾਂ ਬਦਨਾਮ ਸਾਡੀ ਕੌਮ ਦਾ ਹੋ ਰਿਹਾ। ਇਸ ਕਰਕੇ ਅਸੀਂ ਇਹ ਫੈਸਲਾ ਲਿਆ ਸਾਰੇ ਸ਼ਹਿਰ ਨੇ ਔਰ ਪਿੰਡਾਂ ਦੇ ਵਿੱਚ ਜਿੰਨੀ ਸਾਡੀ ਬਰਾਦਰੀ ਆ, ਅਸੀਂ ਇਹਨਾਂ ਦਾ ਪੂਰਨ ਤੌਰ ਤੇ ਹੁੱਕਾ ਪਾਣੀ ਤੋਂ ਲੈ ਕੇ ਮਰਨ, ਵਿਆਹ ਸ਼ਾਦੀਆਂ ਤੱਕ ਇਹਨਾਂ ਦਾ ਪੂਰਨ ਬਾਈਕਾਟ ਕੀਤਾ ਹੋਇਆ ਕਰਤਾ ਅਸੀਂ ਨੇ। ਸਾਰਿਆਂ ਮਸਜਿਦਾਂ ਔਰ ਈਦਗਾਹ ਵੱਲੋਂ ਜਿੰਨੇ ਸਾਡੇ ਕਬਰਸਤਾਨ ਨੇ, ਸਾਰਿਆਂ ਨੇ ਲੈਟਰ ਪੈਡਾਂ ਦੇ ਉੱਤੇ ਬਕਾਇਦਾ ਲਿਖ ਕੇ ਦਿੱਤਾ ਕਿ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ। ਅਸੀਂ ਦੇਖੋ ਜੀ ਇਹੀ ਕਹਿਣਾ ਚਾਹੁੰਦੇ ਹਾਂ, ਇੱਕ ਤਾਂ ਵਕਫ ਬੋਰਡ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਇੱਕ ਪ੍ਰਸ਼ਾਸਨ ਨੂੰ। ਇਹ ਸਾਡੇ ਲੋਟੂ ਟੋਲਾ ਗਾ ਸਾਡਾ, ਉਹ ਕਿੱਧਰ ਗਿਆ ਜੀ ਉਹ ਬਾਈਕਾਟ ਵਾਲਾ? ਬਾਈਕਾਟ ਵਾਲਾ ਮੰਗਾਇਓ, ਕਿੱਥੇ ਉਹ? ਆਹ ਚਾਰ ਬੰਦੇ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ। ਇੱਕ ਹਨੀਫ ਭੋਲਾ ਜੀ, ਇੱਕ ਹਨੀਫ, ਆਹ ਚਾਰ ਪੰਜ ਬੰਦੇ ਨੇ ਜੀ ਇਹ। ਇਹਨਾਂ ਦਾ ਅਸੀਂ ਪੂਰਨ ਤੌਰ ਤੇ ਪੂਰੀ ਕੌਮ ਵੱਲੋਂ ਬਾਈਕਾਟ ਕੀਤਾ ਜੀ ਅਸੀਂ ਨੇ, ਸਾਰੀਆਂ ਮਸਜਿਦਾਂ ਵੱਲੋਂ, ਸਾਰੇ ਕਬਰਸਤਾਨਾਂ ਵੱਲੋਂ, ਕਿਉਂਕਿ ਇਹ ਹਰੇਕ ਕਦੇ ਹਿੰਦੂ ਦੇ ਖਿਲਾਫ ਜਾ ਕੇ ਆਰਟੀਆਈ ਪਾ ਦਿੰਦੇ ਨੇ, ਕਦੇ ਸਿੱਖ ਦੇ ਖਿਲਾਫ ਪਾ ਦਿੰਦੇ ਨੇ। ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ ਹੈਗਾ ਜੀ। ਇਹ ਪੈਸੇ ਲੈਂਦੇ ਨੇ, ਅਗਲੇ ਨਾਲ ਸਮਝੌਤਾ ਕਰਕੇ ਨਾਮ ਕੌਮ ਦਾ ਬਦਨਾਮ ਕਰਦੇ ਨੇ। ਸਾਡੇ ਕਈ ਸ਼ਹਿਰ ਦੇ ਹਿੰਦੂ ਭਾਈਚਾਰੇ ਦੇ ਉੱਤੇ ਕਈਆਂ ਦੇ ਉੱਤੇ ਆਰਟੀਆਈਆਂ ਪਾ ਰੱਖੀਆਂ ਨੇ ਇਹਨਾਂ ਨੇ। ਇਸ ਲਈ ਅਸੀਂ ਹਿੰਦੂ
ਮਤਲਬ ਫਿਰ ਸਾਡੇ ਸਰ ਸਾਰੀ ਕੌਮ ਨੇ ਕਦੇ ਕੋਈ ਧਰਨਾ ਨਹੀਂ ਲਾਇਆ ਹੈਗਾ। ਅੱਕ ਕੇ 4 ਮਹੀਨੇ ਹੋ ਗਏ, ਬਹੁਤ ਪਰੇਸ਼ਾਨ ਸੀਗੇ।
ਐਂਬੂਲੈਂਸਾਂ ਖੜੀਆਂ ਦੋ।
ਸਰਬ ਸਾਂਝਾ ਮਸਜਿਦ 2025 ਜੋ ਸਰਾਸਰ ਝੂਠੀ ਆ, ਉਹਦੇ ਅੰਦਰ ਸਰ ਸਾਡੇ ਬਿਆਨ ਤੱਕ ਵੀ ਬਦਲ ਦਿੱਤੇ ਗਏ ਜੀ, ਕਿਉਂਕਿ ਸਾਡੇ ਬੰਦੇ ਨੂੰ ਸਰ ਦੁਬਾਰਾ ਪੜ੍ਹਨ ਦਾ ਮੌਕਾ ਨਹੀਂ। ਸਰਾਸਰ ਕੋਈ ਇਨਕੁਆਇਰੀ ਨਹੀਂ ਹੋਈ ਉੱਥੇ ਸਰ। ਉਹਦੇ ਅੰਦਰ 420 ਪਤਾ ਨਹੀਂ ਕਿਹੜੀ ਕਿਹੜੀ ਧਾਰਾ ਲਗਾ ਦਿੱਤੀ ਗਈ ਸਰ, ਉਹਦੇ ਅੰਦਰ ਕੋਈ ਇਨਕੁਆਇਰੀ ਨਹੀਂ ਹੋਈ। ਨਾ ਸਰ ਜਾ ਕੇ ਕਿਸੇ ਨੇ ਵਿਜ਼ਿਟ ਕਰਕੇ ਦੇਖਿਆ। ਉਹਦੀ ਸਾਡੀ ਇਨਕੁਆਇਰੀ ਚੱਲ ਰਹੀ ਹੈ। ਅਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ ਇੱਕ ਤਾਂ ਸਾਨੂੰ ਬੇਨਤੀ ਕਰਦੇ ਹਾਂ ਵੀ ਇੱਕ ਤਾਂ ਸਰ ਸਾਡੀ ਉਹਦੀ ਇਨਕੁਆਇਰੀ ਜਿਹੜੀ ਲੱਗੀ ਹੈ ਸਰ, ਉਹਦਾ ਪਰਚਾ ਰੱਦ ਕਰਨ, ਉਹਦੀ ਇਨਕੁਆਇਰੀ ਲੱਗੀ ਹੈ, ਉਹਨੂੰ ਅੱਗੇ ਉਹਦੇ ਥਰੂ ਫਾਰਵਰਡ ਕਰਨ ਜੀ ਉਹਨੂੰ।
ਤੁਹਾਡੀ ਜਿਹੜੀ ਇਨਕੁਆਇਰੀ ਜਿਹੜੀ ਐਸਪੀ ਹੈੱਡਕੁਆਟਰ ਕੋਲ ਚੱਲ ਰਹੀ ਹੈ?
DSP headquarter.
DSP headquarter ਤੇ ਐਸਪੀਐਚ ਕੋਲ ਵੀ ਚੱਲ ਰਹੀ ਹੈ ਕੋਈ?
ਨਹੀਂ, ਐਸਪੀਐਚ ਕੋਲ ਜਿਹੜੀ ਸੀਗੀ ਦਰਖਾਸਤ ਸਰ, ਸਾਨੂੰ ਬੁਲਾਇਆ ਸੀਗਾ ਇੱਕ ਵਾਰ, ਪਰ ਉਹਨਾਂ ਨੇ ਦੁਬਾਰਾ ਬੁਲਾਇਆ ਨਹੀਂ ਹੈਗਾ। ਅਸੀਂ ਆਪਣੇ ਬਿਆਨ ਦਰਜ ਕਰਾਇਆ ਸੀ ਵੀ ਮਲਟੀਪਲ ਇਨਕੁਆਇਰੀ ਦੇ ਤਹਿਤ ਸਾਨੂੰ ਬੁਲਾਇਆ ਜਾ ਰਿਹਾ ਵੀ ਸਾਡੇ ਉੱਤੇ ਪਹਿਲਾਂ ਪਹਿਲਾਂ ਸੇਮ ਮਤਲਬ ਨੇ ਇੱਕੋ ਹੀ ਬੰਦੇ ਨੇ ਸਾਰਾ ਸਰ ਦੁਬਾਰਾ ਤੇ ਕਮੇਟੀਆਂ ਨੇ ਜੀ, ਜਿੰਨੀਆਂ ਵੀ ਸਰ ਕਮੇਟੀਆਂ ਨੇ ਜੀ।
ਤੁਸੀਂ ਨਾ ਯਾਰ ਇਹਨੂੰ ਦਿਲਸ਼ਾਦ ਮੇਰੇ ਕੋਲ ਨਾ ਇੱਕ ਵਾਰੀ ਲਿਆ।
ਬਾਈ ਨਹੀਂ, ਬਸ ਸਾਰਾ ਕੁਝ ਬਾਈ ਤਿਆਰ ਆ।
ਐ ਕਾਹਲੀ ਚ ਨਹੀਂ ਮੈਨੂੰ ਸਮਝ। ਬੈਠ ਕੇ ਜਿਹੜੀ ਗੱਲ ਹੋਈ ਨਾ, ਬੈਠ ਕੇ ਕਰ ਲਈ, ਬੈਠ ਕੇ ਮੈਨੂੰ ਸਮਝਾ ਦੇ ਕੋਈ ਆਪਾਂ ਇਹਨੂੰ ਡਿਸਪੋਜ਼ ਆਫ।
ਸਾਡਾ ਧਰਨਾ ਲਾਉਣ ਦਾ ਇੱਕ ਮੁੱਖ ਕਾਰਨ ਹੈ ਜੀ, ਸਾਡੇ ਉੱਪਰ ਪਹਿਲਾਂ ਝੂਠੀ FIR ਹੋਈ ਜੀ ਸਾਡੇ ਸਮੂਹ ਭਾਈਚਾਰੇ ਦੇ ਉੱਤੇ, ਸਾਡੇ ਪ੍ਰਧਾਨ ਲਾਭ ਖਾਨ ਅਤੇ ਸਮੂਹ ਪਾਰਟੀ ਦੇ ਉੱਤੇ। ਸਾਡੇ ਇੱਕ ਹਨੀਫ ਨਾਮ ਦੇ ਵਿਅਕਤੀ ਨੇ ਜਾਅਲੀ ਅਸਤੀਫੇ ਲਗਾ ਕੇ ਸਾਡੇ ਸਾਰਿਆਂ ਦੇ ਪਹਿਲਾਂ ਰਿਜ਼ਾਈਨ ਕਰਕੇ ਕਮੇਟੀ ਗਲਤ ਤਰੀਕੇ ਨਾਲ ਰਜਿਸਟਰਡ ਕਰਾਈ ਔਰ ਉਸ ਤੋਂ ਬਾਅਦ ਨਵੇਂ ਨਵੇਂ ਐਪਲੀਕੇਸ਼ਨ ਦੇ ਰਿਹਾ ਜੀ ਉਹ ਵੀ ਕਦੇ ਦੁਬਾਰਾ FIR ਕਰੋ, ਕਦੇ ਕੀ ਕਰੋ। ਉਸ ਤੋਂ ਬਾਅਦ ਹੁਣ ਪਟਾ ਕਰਾਉਣ ਦੀ ਤਿਆਰੀ ਦੇ ਵਿੱਚ ਨੇ। ਅਸੀਂ ਬੋਰਡ ਨੂੰ ਤੁਹਾਡੇ ਮਾਧਿਅਮ ਦੇ ਜ਼ਰੀਏ, ਮੀਡੀਆ ਦੇ ਮਾਧਿਅਮ ਦੇ ਜ਼ਰੀਏ ਇੱਕ ਗੱਲ ਦੱਸਣਾ ਚਾਹੁੰਦੇ ਹਾਂ ਵੀ ਜੇਕਰ ਬੋਰਡ ਨੇ ਕੋਈ ਵੀ ਗਲਤ ਫੈਸਲਾ ਕੀਤਾ ਜਾਂ ਕਿਸੇ ਗਲਤ ਬੰਦੇ ਦੇ ਹੱਕ ਦੇ ਨਾਲ ਜਾਂ ਕਿਸੇ ਗਲਤ ਬੰਦੇ ਨਾਲ ਰਲ ਕੇ ਕੋਈ ਗਲਤ ਫੈਸਲਾ ਕੀਤਾ, ਤਾਂ ਬਹੁਤ ਜਲਦ ਅਸੀਂ ਇਹ ਪੂਰੇ ਧਰਨੇ ਪੂਰੇ ਪੰਜਾਬ ਦੇ ਅੰਦਰ ਲਾਵਾਂਗੇ, ਕਿਉਂਕਿ ਪੂਰੇ ਪੰਜਾਬ ਦਾ ਮਸਲਾ ਹੈ, ਪੂਰੇ ਮੁਸਲਿਮ ਭਾਈਚਾਰੇ ਦਾ ਮਸਲਾ ਹੈ। ਜੇਕਰ ਕੋਈ ਵੀ ਬੰਦਾ ਕਿਸੇ ਗਲਤ ਵਿਅਕਤੀ ਦੇ ਸਾਥ ਹੋਊਗਾ, ਅੱਜ ਪੂਰੀ ਕੌਮ ਦੇ ਫੈਸਲੇ ਦੇ ਨਾਲ। ਉਹ ਕਿੱਥੇ ਨੇ ਚਿੱਠੀਆਂ ਆਪਣੀਆਂ? ਨਹੀਂ, ਬਾਕੀ ਨਹੀਂ ਹੋਰ ਸੀਗੀਆਂ, ਮੈਂਨੇ CID ਨੂੰ ਦਿੱਤੇ ਸੀਗੇ। ਸਾਰੇ ਮੁਸਲਿਮ ਭਾਈਚਾਰੇ ਨੇ ਜਿੰਨੀਆਂ ਸਾਡੀਆਂ ਕਮੇਟੀਆਂ ਰਜਿਸਟਰਡ ਨੇ ਜੀ, with sign, with stamp, with ਸਾਰਾ ਕੁਝ ਮਤੇ ਪਾ ਕੇ ਦਿੱਤੇ ਨੇ ਇੱਕ ਵਿਅਕਤੀ ਦੇ ਖਿਲਾਫ ਵੀ ਇਹਦਾ ਮੁਕੰਮਲ ਤੌਰ ਉੱਤੇ ਬਾਈਕਾਟ ਕਰਾਂਗੇ ਜੀ ਔਰ ਪੂਰੇ ਪੰਜਾਬ ਦੇ ਅੰਦਰ ਰੋਸ ਮੁਜ਼ਾਹਰੇ ਕਰਾਂਗੇ। ਜੇਕਰ ਕੋਈ ਵੀ ਵਕਫ ਬੋਰਡ ਦਾ ਮੈਂਬਰ ਉਹਦੇ ਨਾਲ ਰਲ ਕੇ, ਤਾਂ ਉਹਦੇ ਘਰ ਦੇ ਬਾਹਰ ਜਾ ਕੇ ਵੀ ਬੈਠਾਂਗੇ। ਜੇਕਰ ਕੋਈ ਬੋਰਡ ਦਾ ਮੁਲਾਜ਼ਮ ਹੋਊਗਾ ਤਾਂ ਬੋਰਡ ਦੇ ਦਫ਼ਤਰ ਦੇ ਬਾਹਰ ਜਾ ਕੇ ਵੀ ਬੈਠਾਂਗੇ ਜੀ ਅਸੀਂ। ਜਿਸ ਤਰ੍ਹਾਂ ਸਾਡੇ ਨਾਲ ਪਹਿਲਾਂ DSP Nabha ਨੇ ਧੱਕਾ ਕਰਿਆ, ਅਸੀਂ ਦੱਸਣਾ ਚਾਹੁੰਦੇ ਹਾਂ ਵੀ ਹੁਣ ਇਹ ਦੁਬਾਰਾ ਧੱਕਾ ਨਹੀਂ ਹੋਊਗਾ। ਸਾਡੀ ਇਨਕੁਆਇਰੀ ਹੋ ਚੁੱਕੀ ਹੈ। ਅਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਪਰਚੇ ਨੂੰ ਜਲਦ ਤੋਂ ਜਲਦ ਰੱਦ ਕਰਿਆ ਜਾਵੇ। ਇਹ ਧਾਰਮਿਕ ਮਸਲਾ ਹੈ, ਇਹਨੂੰ ਅਣਗਹਿਲੀ ਨਾ ਕਰੀ ਜਾਵੇ। ਇਹਦੇ ਅੰਦਰ ਬਹੁਤ ਜਲਦ ਇਹਨੂੰ ਸਾਰੀ ਪੈਰਵਾਈ ਨੂੰ ਦੇਖ ਕੇ ਇਹਨੂੰ ਅਮਲ ਦੇ ਅੰਦਰ ਲਿਆਂਦਾ ਜਾਵੇ।
ਸਰਕਾਰ ਵੱਲੋਂ ਕੀ?
ਸਰਕਾਰ, ਦੇਖੋ, ਅਸੀਂ ਭਗਵੰਤ ਮਾਨ ਸਾਹਿਬ ਤੋਂ ਬਹੁਤ ਉਮੀਦ ਕਰਦੇ ਹਾਂ, ਬਹੁਤ ਹੀ ਇਨਸਾਫ ਪੁਰਸ਼ ਇਨਸਾਨ ਨੇ, ਉਹ ਕਦੇ ਵੀ ਗਲਤ ਬੰਦੇ ਦਾ ਸਾਥ ਨਹੀਂ ਦੇਣਗੇ। ਅਸੀਂ ਤੁਹਾਡੇ ਮਾਧਿਅਮ ਦੇ ਜ਼ਰੀਏ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਗਲਤ ਬੰਦਿਆਂ ਨੂੰ ਨੱਥ ਪਾਈ ਜਾਵੇ। ਕੌਮ ਦਾ ਮਸਲਾ ਹੈ, ਭਾਈਚਾਰੇ ਦਾ ਮਸਲਾ ਹੈ, ਪੂਰੇ ਇਸਲਾਮ ਦਾ ਮਸਲਾ ਹੈ ਵੀ ਇਸ ਨੂੰ ਗੰਭੀਰਤਾ ਨਾਲ ਲੈ ਕੇ ਤੇ ਜਲਦੀ ਤੋਂ ਜਲਦੀ ਬਣਦੀ ਕਾਰਵਾਈ ਕੀਤੀ ਜਾਵੇ। ਸਾਡੀ ਮੁੱਖ ਮੰਗ ਹੈ, ਜਿਹੜੀ ਸਾਡੇ ਉੱਪਰ ਕਾਰਵਾਈ ਹੋਈ ਹੈ, ਬਿਲਕੁਲ ਸਰਾਸਰ ਝੂਠਾ ਪਰਚਾ ਹੋਇਆ, ਉਹਨੂੰ ਰੱਦ ਕਰਿਆ ਜਾਵੇ ਔਰ ਜਿਹੜੀ ਸਾਡੀ ਕਮੇਟੀ ਹੈ ਉਹਨੂੰ ਸਹੀ ਤਰੀਕੇ ਨਾਲ ਮੁਹੰਮਦ ਹਨੀਫ ਵੱਲੋਂ ਲੈ ਕੇ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਸਾਡੇ ਵੱਲੋਂ ਚਾਰ ਬੰਦੇ ਦਾ ਬਾਈਕਾਟ ਕਰਿਆ ਗਿਆ ਜੀ।
ਕੀ ਨਾਮ?
ਨਾਮ ਹੈ ਜੀ ਮੁਹੰਮਦ ਹਨੀਫ, ਮੁਹੰਮਦ ਸਲੀਮ, ਮਨਜ਼ੂਰ ਆਲਮ ਸਲਮਾਨੀ ਅਤੇ ਸਾਬਰ ਮੁਹੰਮਦ ਸਾਲੂਵਾਲ। ਬੰਦਿਆਂ ਨੇ ਕੌਮ ਦਾ ਧੋਖਾ ਕਮਾਇਆ ਜੀ। ਇਹਨਾਂ ਬੰਦਿਆਂ ਨੇ ਗਲਤ ਤਰੀਕੇ ਨਾਲ ਪ੍ਰਧਾਨਗੀ ਦੀ ਚੋਣ ਕਰਕੇ, ਜਦੋਂ ਕਿ ਇਹ ਮਤੇ ਦੇ ਅੰਦਰ ਲਿਖਦੇ ਨੇ ਸਾਡੀ ਜਿਹੜੀ ਚੋਣ ਹੋਈ ਹੈ ਉਹ ਹੈੱਡ ਆਫਿਸ ਬੈਠ ਕੇ, ਮਤਲਬ ਯਾਨੀ ਕਿ ਈਦਗਾਹ ਦੇ ਅੰਦਰ ਬੈਠ ਕੇ, ਜਦੋਂ ਕਿ ਇਹਨਾਂ ਦੀ FIR ਮੁਤਾਬਿਕ ਕਬਜ਼ਾ ਜੂਨ 2024 ਤੋਂ ਸਾਡੇ ਕੋਲੇ ਹੈ। ਔਰ ਇਹਨਾਂ ਨੇ ਸਾਡੇ ਜਿਹੜੇ ਲੈਟਰ ਪੈਡ ਨੇ ਸਾਡੇ ਪ੍ਰਧਾਨ ਜੀ ਦੇ ਲਾਭ ਖਾਦੇ, ਇਹਨਾਂ ਦੇ ਲੈਟਰ ਪੈਡ ਇਹਨਾਂ ਨੇ ਗਲਤ ਤਰੀਕੇ ਨਾਲ ਵਰਤੀਆਂ ਨੇ ਜੀ। ਇਹਨਾਂ ਨੇ ਆਪਦੀ ਲੈਟਰ ਪੈਡ ਵਰਤਣ ਦਾ ਸਾਡੇ ਉੱਪਰ ਇਲਜ਼ਾਮ, ਪਰ ਉਹ ਸਰਾਸਰ ਗਲਤ ਹੈ, ਕਿਉਂਕਿ ਨਾ ਸਾਡੇ ਪ੍ਰਧਾਨ ਨੇ ਔਰ ਨਾ ਬਾਕੀ 17 ਮੈਂਬਰਾਂ ਨੇ ਕਿਸੇ ਨੇ ਕੋਈ ਅਸਤੀਫਾ ਨਹੀਂ ਦਿੱਤਾ ਹੈਗਾ। ਜੇ ਉਹ ਤੁਸੀਂ ਅਸਤੀਫੇ ਦੇਖੋਗੇ, ਸਰਾਸਰ ਪਤਾ ਲੱਗਦਾ ਵੀ ਜਾਅਲੀ ਨੇ ਜੀ ਉਹ।
ਹਾਂਜੀ ਸਰ, ਅੱਜ ਕੀ ਕਹਿਣਾ ਚਾਹੋਗੇ ਅੱਜ ਜੀ?
ਇਹਨਾਂ ਦੇ ਮੈਂ
ਧਰਨਾ ਲਾਇਆ ਜੀ, ਇਹਦੇ ਕੀ ਕਹਿਣਾ ਚਾਹੋਗੇ?
ਇਹਨਾਂ ਦੇ ਜਿਹੜਾ ਮੈਮੋਰੈਂਡਮ ਲੈ ਲਿਆ ਜੀ ਇਹਨਾਂ ਦਾ ਆਲਰੇਡੀ FIR ਜਿਹੜੀ ਹੈਗੀ ਹੈ ਦਰਜ ਹੈ 48 ਨੰਬਰ ਜੀ, ਜਿਹਦੀ ਇਨਕੁਆਇਰੀ ਜਿਹੜੀ ਹੈਗੀ ਹੈ ਇੱਕ DSP headquarter ਸਾਹਿਬ ਕੋਲ ਚੱਲ ਰਹੀ, ਇੱਕ SP headquarter ਸਾਹਿਬ ਕੋਲ ਚੱਲ ਰਹੀ ਹੈ। ਉਹ ਜੋ ਅਫਸਰ ਸਾਹਿਬਾਨ ਉਹਨਾਂ ਦਾ ਜੋ ਪ੍ਰਪੋਜ਼ ਕਰਨਗੇ ਜਾਂ ਜਿੱਥੇ ਕੋਈ ਹੋਊਗਾ, ਅਸੀਂ ਉਸ ਹਿਸਾਬ ਨਾਲ ਜਿਹੜਾ ਹੈਗਾ ਉਹਨੂੰ ਕਰਾਂਗੇ। ਬਾਕੀ ਜੋ ਇਹਨਾਂ ਦੇ ਮੈਮੋਰੈਂਡਮ ਦੇ ਵਿੱਚ ਜਾਂ ਇਹਨਾਂ ਦੀਆਂ ਰਿਪਰੈਜ਼ੈਂਟੇਸ਼ਨ ਅਸੀਂ ਲੈ ਲਈ ਹੈ, ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰਾ ਇਹਨਾਂ ਨਾਲ ਡਿਸਕਸ ਕਰਾਂਗੇ। ਇਹਨਾਂ ਦਾ ਇੱਕ ਪਰਚਾ ਦਰਜ ਹੈ ਇਹਨਾਂ ਦੇ ਖਿਲਾਫ ਜੀ। ਇਹਨਾਂ ਦੀ ਆਲਰੇਡੀ ਜਿਹੜੀ ਇਨਕੁਆਇਰੀ ਜਿਹੜੀ ਹੈ DSP headquarter ਤੇ SP headquarter ਸਾਹਿਬ ਕੋਲ ਚੱਲ ਰਹੀ ਹੈ ਤੇ ਉਹ ਇਨਕੁਆਇਰੀ ਕੰਪਲੀਟ ਹੋ ਜਾਏ, ਉਹ ਤੋਂ ਕੰਪਲੀਟ ਹੋਣ ਤੋਂ ਬਾਅਦ ਜੋ ਫਰਦਰ ਹੋਊਗਾ, ਸਾਡੇ ਕੋਲ ਸ਼ਾਮਲ ਤਫਤੀਸ਼ ਹੋ ਚੁੱਕੇ ਨੇ ਮੁਕੱਦਮੇ ਦੇ ਵਿੱਚ। ਬਾਕੀ ਜੋ ਸਾਡੇ ਕੋਲ ਇਹਨਾਂ ਦੀ ਇਨਕੁਆਇਰੀ ਜਿਹੜੀ ਉੱਥੇ ਲਾਈ ਹੋਈ ਇਹਨਾਂ ਨੇ, ਉਹ ਜੋ ਸਾਡੇ ਕੋਲ ਰਿਜ਼ਲਟ ਆਊਗਾ, ਅਸੀਂ ਉਸ ਹਿਸਾਬ ਨਾਲ ਅੱਗੇ ਕੋਰਸ ਕਰਾਂਗੇ।
ਮੰਗ ਕੀ ਕਰਦੇ ਨੇ ਜੀ ਇਹ?
ਮੰਗ ਇਹਨਾਂ ਦੀ ਜਿਹੜੀ ਹੈ ਜੀ, ਜਿਹੜਾ ਪਰਚਾ ਜਿਹੜਾ ਹੈ ਕਿ ਗਲਤ ਦਰਜ ਹੋਇਆ, ਉਹ ਕੈਂਸਲ ਕੀਤਾ ਜਾਵੇ।
ਠੀਕ।